ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਮਾਨ ਸਾਹਿਬ ਦਾ, ਹਰ ਮੋੜ ਤੇ ਉਹਨੇ ਸਾਥ ਦਿੱਤਾ, ਤਾਂ ਅੱਜ ਇਹ ਦਿਨ ਆਇਆ ਜਦੋਂ ਵਿੱਚ ਅਸੀਂ ਇੱਥੇ ਜਿੱਥੇ ਖੜੇ ਆ, ਹੁਣ ਟੈਂਡਰ ਵੀ ਹੋ ਗਿਆ, ਕੰਪਨੀ ਵੀ ਆ ਗਈ, ਹੁਣ ਕੰਮ ਸ਼ੁਰੂ ਹੋਣਾ। ਤੇ ਜਿਹੜਾ ਇਹ ਪੁਲ ਹੈ 511 ਮੀਟਰ ਲੰਬਾ ਸਮਾਨ ਨਦੀ ਦੇ ਉੱਤੇ ਪੁਲ ਬਣਨਾ, ਇਹਦੀ ਲਾਗਤ 35 ਕਰੋੜ 48 ਲੱਖ ਰੁਪਏ ਹੈ। ਤੇ ਨਾਲ ਹੀ ਜਿਹੜੀ ਸਾਡੀ ਸੜਕ ਹੈ ਕਾਨਪੁਰ ਖੂਹੀ ਸੜਕ ਤੋਂ ਲੈ ਕੇ ਭੱਲੜੀ ਪਲਾਸੀ ਤੱਕ, ਇਹ ਵੀ ਨਾਲ 6 ਕਿਲੋਮੀਟਰ ਦੀ ਸੜਕ 18 ਫੁੱਟ ਹੋਊਗੀ, ਵਿੱਚ ਹੀ ਇਹਦੇ ਵਿੱਚ ਅਸੀਂ ਪ੍ਰੋਜੈਕਟ ਦਾ ਹਿੱਸਾ ਬਣਾ ਦਿੱਤਾ। ਜਦੋਂ ਇਹ ਪੁਲ ਬਣ ਗਿਆ, ਕੱਲਾ ਫਿਰ ਇਹ ਕੱਲਾ ਇੱਕੋ ਪੁਲ ਬਣਾ ਕੇ ਭੱਲੜੀ ਦੇ ਇਲਾਕੇ ਦਾ ਕੰਮ ਹੋ ਜਾਣਾ ਸੀ। ਮੈਂ ਕਿਹਾ ਨਹੀਂ, ਕਿਉਂਕਿ ਸਾਡੇ ਉਹਨਾਂ ਪੁਲਾਂ ਦੇ ਉੱਤੇ ਉਹ ਪੁਰਾਣੇ ਪੁਲ ਹੋ ਗਏ, ਸੰਤਾਂ ਨੇ ਬਣਾਏ ਆ, ਕੱਲ ਨੂੰ ਖੁਦਾ ਨਾ ਖਾਸਤਾ ਕੋਈ ਦਿੱਕਤ ਆ ਜੇ, ਸਾਡੇ ਕੋਲ ਆਲਟਰਨੇਟ ਰਸਤਾ ਚਾਹੀਦਾ। ਨਾਲ ਹੀ ਕਲਿੱਤਰਾਂ ਵਾਲਾ ਪੁਲ ਵੀ ਪਾਸ ਕਰਾਇਆ, ਕਲਿੱਤਰਾਂ ਤੋਂ ਲੈ ਕੇ ਪਲਾਸੀ ਤੱਕ। ਉਹ ਜਿਹੜਾ ਹੈਗਾ ਉਹ 333 ਮੀਟਰ ਲੰਬਾ ਹੈ ਤੇ ਉਹ 20-21 ਕਰੋੜ ਦੀ ਲਾਗਤ ਨਾਲ ਬਣਨਾ। ਇੱਕ ਜਿਹੜਾ ਸਾਡਾ ਬੇਲਾ ਧਿਆਨੀ ਤੋਂ ਲੈ ਕੇ ਫਿਰ ਪਲਾਸੀ ਤੱਕ ਪੁਲ ਬਣਨਾ, ਉਹ 180 ਮੀਟਰ ਲੰਬਾ ਹੈ, ਉਹਦੀ ਲਾਗਤ 12 ਕਰੋੜ ਹੈ। ਤਿੰਨੋਂ ਪੁਲਾਂ ਦੀ ਜਿਹੜੀ ਲੰਬਾਈ ਹੈ ਉਹ 1 ਕਿਲੋਮੀਟਰ ਤੋਂ ਲੰਬੀ ਹੋਊਗੀ, ਯਾਨੀ ਤੁਸੀਂ ਮੇਨ ਰੋਪੜ ਅਨੰਦਪੁਰ ਸਾਹਿਬ ਰੋਡ ਤੋਂ ਲੈ ਕੇ ਅਗਰ ਤੁਸੀਂ ਭੰਗਲਾ ਖੇੜਾ ਕਲਮੋਟ ਪਹੁੰਚਣਾ, 15 ਮਿੰਟ ਦੇ ਵਿੱਚ ਤੁਸੀਂ ਆਰ ਪਾਰ ਜਾ ਸਕਦੇ ਹੋ। ਪਲਾਸੀ ਤੋਂ ਲੈ ਕੇ ਕਲਿੱਤਰਾਂ ਡੋਲੋ ਜਿੰਨੀਆਂ ਸੜਕਾਂ ਨੇ ਜੋ ਉਸ ਪੁਲਾਂ ਦੇ ਨਾਲ ਹੋਣਗੀਆਂ 11 ਕਿਲੋਮੀਟਰ ਦੀਆਂ, ਉਹ ਵੀ 18 ਫੁੱਟ ਹੋਣਗੀਆਂ। ਇਹ ਟੋਟਲ ਇਸ ਪ੍ਰੋਜੈਕਟ ਦਾ ਜਿਹੜਾ ਹਿੱਸਾ ਹੈ। 5 ਅਕਤੂਬਰ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਅਨੰਦਪੁਰ ਸਾਹਿਬ ਆਉਣਗੇ ਤੇ ਜਿਹੜੀ ਅਨੰਦਪੁਰ ਸਾਹਿਬ ਦਾ ਮੇਰਾ ਸੁਪਨਾ ਸੀ, ਹੈਰੀਟੇਜ ਸਟਰੀਟ, 25 ਕਰੋੜ ਦੀ ਲਾਗਤ ਦਾ ਪ੍ਰੋਜੈਕਟ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਉਹਦਾ ਨੀਂਹ ਪੱਥਰ ਰੱਖਣਗੇ। ਜਿਹੜੀ ਕੇਸਗੜ੍ਹ ਸਾਹਿਬ ਨੂੰ ਸੜਕ ਜਾਂਦੀ ਹੈ ਤੇ ਨਾਲ ਹੀ ਜਿਹੜੀ ਘਾਟੀ ਹੈ, ਮੇਨ ਸੜਕ ਤੋਂ ਲੈ ਕੇ ਐਨ ਉੱਤੇ ਤੱਕ ਚਿੱਟਾ ਸੰਗਮਰਮਰ ਲੱਗੂਗਾ, ਜਿਵੇਂ ਦਰਬਾਰ ਸਾਹਿਬ ਦੀ ਐਨ ਸ਼ਾਨਦਾਰ ਹੈਰੀਟੇਜ ਸਟਰੀਟ ਹੈ, ਤਾਂ ਕਿ ਜਿਹੜਾ ਵੀ ਉੱਥੋਂ ਲੰਘੇ ਪਤਾ ਲੱਗੇ ਸਾਡਾ ਕੇਸਗੜ੍ਹ ਸਾਹਿਬ ਦੀ ਸੁੰਦਰਤਾ ਹੋਰ ਵਧੂਗੀ। 25 ਕਰੋੜ ਰੁਪਏ ਦਾ ਜਿਹੜਾ 5 ਅਕਤੂਬਰ ਨੂੰ ਜਿਹੜਾ ਨਾਲ ਹੀ ਨੀਂਹ ਪੱਥਰ ਤੇ ਨਾਲ ਹੀ ਕੰਮ ਸ਼ੁਰੂ। ਭਾਈ ਜੇਤਾ ਜੀ, ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਮੈਮੋਰੀਅਲ ਹੈ, ਉਹਦਾ ਵੀ ਉਦਘਾਟਨ 5 ਅਕਤੂਬਰ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ। ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਭ ਬਸ ਏਦਾਂ ਹੀ ਆਪਣਾ ਸਾਥ ਬਣਾਈ ਰੱਖਿਓ, ਬਹੁਤ ਲੰਬਾ ਚੱਲਾਂਗੇ ਆਪਾਂ।